ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਆ ਰਹੇ ਹਾਂ ਔਰ ਪਿੰਡ ਦੋਨਾ ਨਾਨਕਾ ਜਿਹੜਾ ਤਕਰੀਬਨ ਚਾਰੇ ਪਾਸੋਂ ਹੀ ਪਾਣੀ ਦੇ ਨਾਲ ਘਿਰਿਆ ਹੋਇਆ ਹੈ, ਹੜ੍ਹ ਦੇ ਪਾਣੀ ਨਾਲ। ਔਰ ਇੱਥੇ ਲੋਕਾਂ ਦੀ ਡਿਮਾਂਡ ਸੀ ਸਾਨੂੰ ਪਸ਼ੂਆਂ ਦੇ ਲਈ ਜਿਹੜੀ ਫੀਡ ਦੀ ਲੋੜ ਹੈ ਔਰ ਜਿਹੜੇ ਬਾਹਰ ਖੇਤਾਂ ਦੇ ਵਿੱਚ ਘਰ ਨੇ, ਜਿਹੜੇ ਪਾਣੀ ਦੀ ਚਪੇਟ ਦੇ ਵਿੱਚ ਆ ਗਏ ਨੇ, ਢਾਣੀਆਂ ਤੇ ਲੋਕ ਨੇ, ਉਹਨਾਂ ਨੂੰ ਰਾਸ਼ਨ ਦੀ ਵੀ ਲੋੜ ਸੀ। ਅਸੀਂ ਸਾਰੇ ਜਿਹੜੇ ਪਿੰਡ ਵਾਸੀਆਂ ਲਈ ਜਿਹੜੀ ਫੀਡ ਦਾ ਪ੍ਰਬੰਧ ਕੀਤਾ ਹੈ ਔਰ ਸਾਡੇ ਜਿਹੜੇ ADC ਸਾਹਿਬ, SDM ਸਾਹਿਬ, ਸਾਡੇ ਨਾਇਬ ਤਹਿਸੀਲਦਾਰ ਸਾਹਿਬ, ਸਾਰਾ ਪ੍ਰਸ਼ਾਸਨ, ਸਾਰੇ ਅਫਸਰ ਸਾਹਿਬਾਨ ਅਸੀਂ ਰਲ ਮਿਲ ਕੇ ਲੋਕਾਂ ਦੀ ਹੈਲਪ ਕਰ ਰਹੇ ਹਾਂ। ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ। ਔਰ ਮੈਂ 2000 ਜਦੋਂ 23 ਦੇ ਵਿੱਚ ਪਾਣੀ ਆਇਆ ਸੀ, ਉਦੋਂ ਵੀ ਲੋਕਾਂ ਦੇ ਨਾਲ ਦਿਨ ਰਾਤ ਰਹਿ ਕੇ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕੱਢਿਆ ਸੀ ਔਰ ਅੱਜ ਵੀ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰਾਂਗੇ। ਜੋ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਅਸੀਂ ਸਾਰੇ ਰਲ ਮਿਲ ਕੇ ਇਸ ਮੁਸ਼ਕਲ ਦਾ ਸਾਹਮਣਾ ਕਰਾਂਗੇ ਔਰ ਸਾਰੇ ਰਲ ਮਿਲ ਕੇ ਸਾਡੇ ਲੋਕਾਂ ਨੂੰ ਮੁਸ਼ਕਲਾਂ ਦੇ ਵਿੱਚੋਂ ਕੱਢਾਂਗੇ। ਔਰ ਜਿਹੜੇ ਘਰ ਖੇਤਾਂ ਦੇ ਵਿੱਚ ਨੇ, ਉਹਨਾਂ ਨੂੰ ਅਸੀਂ ਰਾਸ਼ਨ ਮੁਹੱਈਆ ਕਰਵਾ ਰਹੇ ਹਾਂ। ਔਰ ਇਸ ਤੋਂ ਇਲਾਵਾ ਅੱਜ ਢਾਣੀ ਸੱਦਾ ਸਿੰਘ ਮੁਹਾਰ ਜਮਸ਼ੇਰ ਲਈ ਜਿਹੜੀ ਫੀਡ ਦਾ ਪ੍ਰਬੰਧ ਕੀਤਾ ਗਿਆ ਹੈ। ਸਵੇਰੇ ਜਿਹੜੇ ਹੋਰ ਪਿੰਡ ਰਹਿ ਗਏ ਨੇ, ਜਿਵੇਂ ਮਾਤਮ ਨਗਰ ਪਿੰਡ ਆਪਣਾ, ਉਹਨਾਂ ਤੱਕ ਅਸੀਂ ਫੀਡ ਪਹੁੰਚਾਵਾਂਗੇ। ਹੋਰ ਜਿਹੜੇ ਤੇਜਾ ਰਹੇਲਾ ਹੈ, ਉਹਨਾਂ ਤੱਕ ਫੀਡ ਪਹੁੰਚਾਵਾਂਗੇ, ਚੱਕ ਰਹੇਲਾ, ਜਿੰਨੇ ਵੀ ਪਿੰਡ ਨੇ, ਕੋਈ ਵੀ ਪਿੰਡ ਜਿਹੜਾ ਹੈ, ਕਿੱਥੇ ਵੀ ਕਿਸੇ ਚੀਜ਼ ਦੀ ਲੋੜ ਹੈ, ਹਰ ਇੱਕ ਪਿੰਡ ਤੱਕ ਅਸੀਂ ਜਿਹੜਾ ਸਾਡਾ ਪ੍ਰਸ਼ਾਸਨ, ਸਾਡੇ ਅਫਸਰ ਸਾਹਿਬਾਨ, ਅਸੀਂ ਆਪ ਸਾਰੇ ਆਪ ਜਾ ਕੇ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਔਰ ਜੋ ਜੋ ਕਿਸੇ ਨੂੰ ਚਾਹੇ ਫੀਡ ਦੀ ਲੋੜ ਹੈ, ਚਾਹੇ ਰਾਸ਼ਨ ਦੀ ਲੋੜ ਹੈ, ਚਾਹੇ ਕਿਸੇ ਹੋਰ ਚੀਜ਼ ਦੀ ਲੋੜ ਹੈ, ਹਰ ਇੱਕ ਜਿਹੜੀ ਜ਼ਰੂਰਤ ਅਸੀਂ ਪੂਰੀ ਕਰਾਂਗੇ। ਸਾਡੇ ਡਾਕਟਰ ਸਾਹਿਬਾਨ ਪਿੰਡਾਂ ਦੇ ਵਿੱਚ ਆ ਰਹੇ ਨੇ, ਲੋਕਾਂ ਦਾ ਚੈੱਕਅਪ ਕਰ ਰਹੇ ਨੇ। ਸਾਡੇ ਜਿਹੜੇ ਡਾਕਟਰ ਨੇ ਪਸ਼ੂਆਂ ਦੇ, ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕ ਜਿਹੜੇ ਪਸ਼ੂ ਨੇ ਉਹਨਾਂ ਦਾ ਚੈੱਕ ਕਰ ਰਹੇ ਆ, ਕਿਉਂਕਿ ਜਦੋਂ ਇਹ ਪਾਣੀ ਆਉਂਦਾ ਹੈ, ਬਿਮਾਰੀਆਂ ਵੀ ਜਿਹੜੀਆਂ ਨਾਲ ਆਉਂਦੀਆਂ ਨੇ, ਤਾਂ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ, ਸਾਡੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਸਾਡੇ ਡਾਕਟਰ ਸਾਹਿਬਾਨਾਂ ਦੀ ਟੀਮ ਜਿਹੜੀ ਉਹ ਵੀ ਅਲਰਟ ਤੇ ਹੈ, ਸਾਰੇ ਦਿਨ ਰਾਤ ਮਿਹਨਤ ਕਰ ਰਹੇ। ਔਰ ਹੋਰ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਇਸੇ ਤਰ੍ਹਾਂ ਅਸੀਂ ਕੁੱਲ ਸਾਰੇ ਪਿੰਡਾਂ ਦੇ ਵਿੱਚ ਜਿਹੜੇ 12 ਪਿੰਡ ਅਸੀਂ ਗਿਣੇ ਆ, ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ 18 ਬੇੜੀਆਂ ਜਿਹੜੀਆਂ ਬੋਟਸ ਅਸੀਂ ਦਿੱਤੀਆਂ ਹੋਈਆਂ ਨੇ, ਤਾਂ ਕਿ ਲੋਕਾਂ ਨੂੰ ਕੋਈ ਹੋਰ ਵੀ ਮੁਸੀਬਤ ਜੇ ਆਉਂਦੀ ਹੈ ਤਾਂ ਬੋਟਸ ਰਾਹੀਂ ਜਿਹੜਾ ਉਹ ਆਪਦਾ ਜਿਹੜਾ ਕਿਤੇ ਵੀ ਆ ਜਾ ਸਕਦੇ ਨੇ। ਤਾਂ ਕਿਸੇ ਨੂੰ ਰੈਸਕਿਊ ਕਰਨ ਦੀ ਲੋੜ ਹੈ ਤਾਂ ਉਹਦੇ ਲਈ ਵੀ ਜੇ ਲੋੜ ਪਈ ਤਾਂ ਰੈਸਕਿਊ ਵੀ ਕੀਤਾ ਜਾਊਗਾ। ਔਰ ਜਿੰਨੀ ਮਰਜ਼ੀ ਕੋਈ ਕਿਸੇ ਨੂੰ ਪਰੇਸ਼ਾਨੀ ਆਉਂਦੀ ਹੈ, ਸਾਡੇ ਨਾਲ ਤਾਲਮੇਲ ਕਰ ਸਕਦਾ ਹੈ। ਅਸੀਂ ਹਰ ਇੱਕ ਦੀ ਜਿਹੜੀ ਮੁਸ਼ਕਲ ਦਾ ਹੱਲ ਕਰਨ ਲਈ 24 ਘੰਟੇ ਤਿਆਰ ਹੈ, ਚਾਹੇ ਦਿਨ ਹੈ ਚਾਹੇ ਰਾਤ ਹੈ, ਕੋਈ ਵੀ ਸਾਨੂੰ ਆਵਾਜ਼ ਮਾਰੇਗਾ, ਅਸੀਂ ਨਾਲ ਦੀ ਨਾਲ ਪਹੁੰਚ ਜਾਵਾਂਗੇ। ਤਾਂ ਮੈਂ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਇਹ ਲੋਕ ਸਾਡੇ ਆਪਣੇ ਨੇ, ਸਾਡਾ ਪਰਿਵਾਰ ਹੈ ਔਰ ਕਿਸੇ ਨੂੰ ਅਸੀਂ ਮੁਸ਼ਕਲ ਨਹੀਂ ਆਉਣ ਦਿਆਂਗੇ।